ਥੋੜਾ ਜਿਹਾ, ਥੋੜਾ ਜਿਹਾ ਪਿੱਛੇ, ਥੋੜਾ
ਮਾਈਕ ਥੱਲੇ ਕਰ ਲਓ, ਮਗਰ ਹੋ ਜਾਓ, ਮਾਈਕ ਤੇ ਥੱਲੇ ਕਰ ਲਓ। ਮਾਈਕ ਯਾਰ ਮੂੰਹ ਤੇ ਅੱਗੇ ਰੱਖੋ, ਥੱਲੇ ਕਰ ਲਓ।
ਬੇਨਤੀ, ਬੇਨਤੀ ਮੰਨ ਲਓ, ਬੇਨਤੀ। ਇਹ ਅੰਮ੍ਰਿਤਸਰ ਦਾ ਮੀਡੀਆ ਵਾ, ਇਹ ਅੰਮ੍ਰਿਤਸਰ ਸਾਹਿਬ ਦਾ ਮੀਡੀਆ ਵਾ।
ਯਾਰ, ਆਈਡੀਆ ਤੋਂ
ਇਹ ਰੋਜ਼ ਇਹ ਬੜੇ ਸਿਆਣੇ ਸਾਰੇ ਬੜੇ ਬੇਨਤੀ ਮੰਨ ਲਓ, ਥੋੜਾ ਜਿਹਾ ਆਓ ਭਾਈ ਮੋਹਕਮ ਸਿੰਘ ਜੀ ਸਾਰੇ।
ਬੋਲੋ ਬਾਬਾ ਜੀ, ਤੈਨੂੰ ਕਹਿਣ ਦੀ ਲੋੜ ਆ।
ਥੋੜਾ ਥੱਲੇ ਕਰ, ਥੋੜਾ
ਥੋੜਾ ਜਿਹਾ ਨੀਵਾਂ ਕਰ ਲਓ, ਥੋੜਾ ਜਿਹਾ।
ਥੋੜੀ ਸਾਈਡ ਹੋ ਜਾਓ, ਖੁੱਲ ਜਾਓ ਯਾਰ, ਬਾਕੀ ਤੇ
ਯਾਰ ਥੋੜਾ ਇੱਥੇ ਰੱਖੋ ਨਾ ਲੈਵਲ ਤੇ।
ਓ ਯਾਰ।
ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ।
ਬੇਟਾ, ਮੂੰਹ ਤੇ ਰਹਿਣ ਦੋ ਸਾਡੇ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਸਾਡੀ ਨਿਤ ਦੀ ਅਰਦਾਸ ਦਾ ਹਿੱਸਾ ਵਾ। ਦੁਨੀਆ ਭਰ ਦੇ ਵਿੱਚ ਬੈਠਾ ਸਿੱਖ ਜਦੋਂ ਨਿਤ ਅਰਦਾਸ ਕਰਦਾ ਤੇ ਉਹ ਸੱਚਖੰਡ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨ ਦੀ ਅਰਦਾਸ ਕਰਦਾ। ਅਸੀਂ ਆਪਣੇ ਧੰਨ ਭਾਗ ਸਮਝਦੇ ਹਾਂ ਕਿ ਜਦੋਂ ਵੀ ਸਾਨੂੰ ਗੁਰੂ ਰਾਮਦਾਸ ਦੇ ਦਰ ਦੇ ਦਰਸ਼ਨ ਹੁੰਦੇ ਆ, ਜਦੋਂ ਵੀ ਕੋਈ ਵਿਸ਼ੇਸ਼ ਗਤੀਵਿਧੀਆਂ ਹੁੰਦੀਆਂ ਨੇ, ਤੇ ਉਸ ਵੇਲੇ ਅਸੀਂ ਜਿਵੇਂ ਸਾਡੇ ਮੁਸਲਮਾਨ ਭਰਾਵਾਂ ਦਾ ਮੱਕਾ, ਇਸੇ ਤਰ੍ਹਾਂ ਸਿੱਖਾਂ ਦਾ ਮੱਕਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਾਡਾ ਸਿੱਖ ਪੰਥ ਦਾ ਕੇਂਦਰੀ ਸਥਾਨ ਹੈ, ਸਾਡਾ ਸਿੱਖ ਪ੍ਰਭੂ ਸੱਤਾ ਦਾ ਕੇਂਦਰ ਹੈ ਸ੍ਰੀ ਅਕਾਲ ਤਖਤ ਸਾਹਿਬ। ਅਸੀਂ ਉਸ ਵੇਲੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ, ਗੁਰੂ ਦੇ ਚਰਨਾਂ 'ਚ ਅਰਦਾਸ ਕਰਨ ਤੇ ਸ੍ਰੀ ਅਕਾਲ ਤਖਤ ਸਾਹਿਬ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਦੇ ਇਸ਼ਨਾਨ ਕਰ, ਦਰਸ਼ਨ ਇਸ਼ਨਾਨ ਤੇ ਅਰਦਾਸ ਕਰਨ ਵਾਸਤੇ ਅਸੀਂ ਪਹੁੰਚਦੇ ਹਾਂ। ਅੱਜ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਜੋ ਹਰਿਆਣਾ ਦੇ ਵਿੱਚ ਅਠਾਈ ਨਵੰਬਰ ਨੂੰ ਐਲਾਨ ਹੋਇਆ ਸੀ, ਔਰ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਜੋ ਪੰਜ ਸਿੰਘ, ਪੰਜ ਪਿਆਰਿਆਂ ਦੀ ਡਿਊਟੀ ਲੱਗੀ ਸੀ ਸੰਗਤ ਦੇ ਵਿੱਚੋਂ, ਕਿ ਉਹਨਾਂ ਨੇ ਸੰਤ ਮਹਾਂਪੁਰਸ਼ਾਂ, ਸਿੱਖ ਸ਼ਖਸੀਅਤਾਂ, ਹਰਿਆਣਾ ਕਮੇਟੀ ਦੇ ਮੌਜੂਦਾ ਸਾਬਕਾ ਮੈਂਬਰ ਸਾਹਿਬਾਨਾਂ, ਸਿੱਖ ਸੰਗਤਾਂ ਦੀ ਰਾਏ ਲੈ ਕੇ ਉਸ ਦੇ ਪ੍ਰਧਾਨ ਦਾ ਐਲਾਨ ਕਰਨਾ ਸੀ। ਪੰਦਰਾਂ ਦਿਨ ਦਾ ਸਮਾਂ ਸੀ। ਉਹਨਾਂ ਪੰਜ ਸਿੰਘਾਂ ਨੇ ਬੜੀ ਮਿਹਨਤ ਕੀਤੀ, ਥਾਂ ਪੁਰ ਥਾਂ ਤੇ ਜਾ ਕੇ ਮਹਾਂਪੁਰਸ਼ਾਂ ਕੋਲੇ, ਮੈਂਬਰ ਸਾਹਿਬਾਨਾਂ ਕੋਲੇ, ਸੰਗਤਾਂ ਦੇ ਕੋਲ, ਸਿੱਖ ਚਿੰਤਕਾਂ ਦੇ ਕੋਲ ਤੇ ਫੋਨ ਦੇ ਉੱਤੇ ਵੀ ਰਾਏ ਇਕੱਤਰ ਕਰਕੇ ਬਕਾਇਦਾ ਇੱਕ ਡਾਇਰੀ ਤਿਆਰ ਕੀਤੀ। ਉਸ ਡਾਇਰੀ ਤੇ ਹਰੇਕ ਦੀ ਰਾਏ ਆ, ਜਿਨ੍ਹਾਂ ਨੂੰ ਮਿਲੇ ਉਹਨਾਂ ਦੇ ਸਾਈਨ ਵੀ ਆ, ਦਸਤਖਤ ਵੀ ਆ। ਤੇਰਾਂ ਤਰੀਕ ਨੂੰ, ਤੇਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਗੁਰਦੁਆਰਾ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ ਦੀ ਧਰਤੀ ਤੇ ਪੰਜ ਸਿੰਘਾਂ ਨੇ ਪੰਥ ਦੇ ਭਰੇ ਇਕੱਠ ਵਿੱਚ, ਜਿੱਥੇ ਸਾਡੇ ਪੰਜਾਬ ਚੋਂ ਵੀ ਸਿੱਖ ਜਥੇਬੰਦੀਆਂ ਦੇ ਆਗੂ, ਜੰਮੂ ਕਸ਼ਮੀਰ ਤੋਂ ਵੀ ਆਏ ਸੀ ਤੇ ਹਰਿਆਣਾ ਤੋਂ ਵੀ, ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਪ੍ਰਧਾਨ ਦਾ ਐਲਾਨ ਕੀਤਾ। ਮੁੱਖ ਸੇਵਾਦਾਰ ਦੇ ਤੌਰ ਤੇ ਦਾਸ ਦਾ ਨਾਮ ਜਿਹੜਾ ਸੀਗਾ ਉਹ ਪੰਜ ਸਿੰਘਾਂ ਨੇ ਅਨਾਉਂਸ ਕੀਤਾ। ਜੈਕਾਰਿਆਂ ਦੀ ਗੂੰਜ ਵਿੱਚ ਸਾਰੇ ਪੰਥਕ ਇਕੱਠ ਨੇ ਉਸ ਦਾ ਸਮਰਥਨ ਕੀਤਾ ਤੇ ਸਨਮਾਨ ਕੀਤਾ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਭ ਦਾ ਧੰਨਵਾਦ ਕਰਦਾ ਕਿ ਇਹ ਸੇਵਾ ਜਿਹੜੀ ਸੀ ਉਹ ਮੇਰੇ ਜ਼ਿੰਮੇ ਲਾਈ ਗਈ, ਜੋ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ, ਪੰਥਕ ਸੰਘਰਸ਼ ਦੀ ਸੇਵਾ ਪਿਛਲੇ ਤਿੰਨ ਦਹਾਕਿਆਂ ਤੋਂ ਦੁਨੀਆ ਭਰ ਦੇ ਵਿੱਚ ਕਰਦੇ ਆ ਰਹੇ ਹਾਂ। ਗੁਰੂ ਦੀ ਕਿਰਪਾ ਦੇ ਸਦਕਾ ਉਹਦੇ ਵਿੱਚ ਇੱਕ ਨਵੀਂ ਜ਼ਿੰਮੇਵਾਰੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਮੁੱਖ ਸੇਵਾਦਾਰ ਦੇ ਤੌਰ ਤੇ, ਕਿਉਂਕਿ ਸਿੱਖ ਮਸਲਿਆਂ ਦੇ ਹੱਲ ਤੇ ਧਾਰਮਿਕ ਚੋਣਾਂ ਲੜਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੀ ਜੋ ਸ਼ੁਰੂਆਤ, ਜੋ ਗਠਨ ਕੀਤਾ ਗਿਆ, ਤੇ ਉਸ ਵੇਲੇ ਹੀ ਅਸੀਂ ਮਨ 'ਚ ਧਾਰਿਆ ਸੀ ਕਿ ਅਸੀਂ ਸਭ ਤੋਂ ਪਹਿਲਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ, ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਆਉਣਾ। ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਅਹੁਦੇਦਾਰ, ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ, ਅਸੀਂ ਸਾਰੇ ਰਲ ਕੇ ਇੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਵਾਸਤੇ ਆਏ ਹਾਂ, ਕਿਉਂਕਿ ਉੱਨੀ ਜਨਵਰੀ ਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਹਰਿਆਣਾ ਸਰਕਾਰ ਨੇ, ਗੁਰਦੁਆਰਾ ਸਿੱਖ ਚੋਣ ਕਮਿਸ਼ਨ ਹੈ ਜਿਹੜਾ ਹਰਿਆਣਾ ਦੇ ਅੰਦਰ, ਹਰਿਆਣਾ ਸਿੱਖ ਗੁਰਦੁਆਰਾ ਚੋਣ ਕਮਿਸ਼ਨ, ਉਹਨਾਂ ਵੱਲੋਂ ਐਲਾਨ ਕੀਤਾ ਹੋਇਆ। ਅੱਜ ਤੋਂ ਨੋਮੀਨੇਸ਼ਨ ਵੀ ਸ਼ੁਰੂ ਨੇ ਉੱਥੇ। ਭਾਵੇਂ ਕਿ ਅਸੀਂ ਚੋਣ ਕਮਿਸ਼ਨਰ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਹੈ, ਇਹ ਸਫਰੇ ਸ਼ਹਾਦਤ, ਜੋ ਸ਼ਹਾਦਤ ਵੱਲ ਸਫ਼ਰ ਤੈਅ ਕੀਤਾ ਸਾਹਿਬਜ਼ਾਦਿਆਂ ਨੇ, ਵੱਡੇ ਸਾਹਿਬਜ਼ਾਦਿਆਂ, ਛੋਟੇ ਸਾਹਿਬਜ਼ਾਦਿਆਂ, ਸਿੰਘਾਂ ਸ਼ਹੀਦਾਂ, ਮਾਤਾ ਗੁਜਰ ਕੌਰ ਨੇ, ਤੇ ਜਿਹਨੂੰ ਅਸੀਂ ਹਰਿਆਣੇ 'ਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਤੌਰ ਤੇ ਮਨਾ ਰਹੀ ਹੈ। ਜਿੱਥੇ ਪੰਜਾਬ 'ਚ ਦੁਨੀਆ ਭਰ 'ਚ ਸਮਾਗਮ ਹੋਣੇ, ਉੱਥੇ ਹਰਿਆਣਾ 'ਚ ਵੀ ਨੌ ਸਮਾਗਮ ਵੱਡੇ। ਕੱਲ੍ਹ ਤੋਂ ਅਨਾਜ ਮੰਡੀ ਸਿਰਸਾ, ਜੋ ਕਾਲਾਂਵਾਲੀ ਦੇ ਵਿੱਚ ਅਨਾਜ ਮੰਡੀ ਕਾਲਾਂਵਾਲੀ ਹੈ ਸਿਰਸਾ 'ਚ, ਉੱਥੋਂ ਇਹਦੀ ਸ਼ੁਰੂਆਤ ਹੋਣੀ ਤੇ ਉਨੱਤੀ ਤੱਕ ਲਗਾਤਾਰ ਇਹ ਸਮਾਗਮ ਜਿਹੜੇ ਆ ਇਹ ਜਾਰੀ ਰਹਿਣੇ ਆ। ਜਿਵੇਂ ਅਨਾਜ ਮੰਡੀ ਕਾਲਾਂਵਾਲੀ ਸਿਰਸਾ 'ਚ ਕੱਲ੍ਹ ਦਿਨ ਦਾ ਸਮਾਗਮ ਹੈ, ਪਰਸੋਂ ਰਾਤ ਦਾ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ, ਤੇਈ ਨੂੰ ਦਿਨ ਦਾ ਗੁਰਦੁਆਰਾ ਨਿੰਮ ਸਾਹਿਬ ਕੈਥਲ ਆ, ਚੌਵੀ ਨੂੰ ਗੁਰਦੁਆਰਾ ਮੰਜੀ ਸਾਹਿਬ ਜੀਂਦ ਆ ਰਾਤ ਦਾ, ਪੱਚੀ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਤਰਾਵੜੀ ਕਰਨਾਲ ਆ, ਛੱਬੀ ਨੂੰ ਸਾਡਾ ਜਿਹੜਾ ਮੁੱਖ ਸਮਾਗਮ ਕੁਰੂਕਸ਼ੇਤਰ ਪਾਤਸ਼ਾਹੀ ਛੇਵੀਂ, ਜਿਹੜਾ ਕਿ ਭਾਰਤ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਵੱਲੋਂ ਵੀ ਨੈਸ਼ਨਲ ਡੇ ਦੇ ਤੌਰ ਤੇ ਮਨਾਉਣ ਦਾ ਐਲਾਨ ਕੀਤਾ ਹੋਇਆ। ਪਿਛਲੇ ਸਾਲ ਵੀ ਦੁਨੀਆ ਭਰ 'ਚ ਮਨਾਇਆ ਗਿਆ, ਜਿੱਥੇ ਭਾਰਤ ਦੇ ਗਵਰਨਰ ਹਾਊਸਾਂ ਦੇ ਅੰਦਰ, ਉੱਥੇ ਵਿਦੇਸ਼ਾਂ 'ਚ ਵੀ ਭਾਰਤੀ ਸਫਾਰਤਖਾਨਿਆਂ ਦੇ ਅੰਦਰ ਛੋਟੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੁੰਦਿਆਂ ਛੱਬੀ ਦਸੰਬਰ ਦਾ ਦਿਨ ਜਿਹੜਾ ਸੀ ਉਹ ਮਨਾਇਆ ਗਿਆ, ਉਹਨਾਂ ਸਾਹਿਬਜ਼ਾਦਿਆਂ ਨੂੰ ਸਜਦਾ ਕੀਤਾ ਗਿਆ। ਔਰ ਇਸੇ ਤਰ੍ਹਾਂ ਇਹ ਜਿਹੜਾ ਸਾਡਾ ਸਮਾਗਮ ਹੈ ਉਹ ਗੁਰਦੁਆਰਾ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ ਆ ਛੱਬੀ ਦਾ, ਸਤਾਈ ਦਿਨ ਦਾ ਹਰਿਆਣਾ ਕਮੇਟੀ ਦੇ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਅਸੰਧ, ਉਹਨਾਂ ਦੇ ਨਗਰ ਗੁਰਦੁਆਰਾ ਸਿੰਘ ਸਭਾ ਅਸੰਧ ਵਿਖੇ ਆ। ਔਰ ਅਠਾਈ ਰਾਤ ਦਾ ਗੁਰਦੁਆਰਾ ਪਾਤਸ਼ਾਹੀ ਦਸਵੀਂ ਨਾਢਾ ਸਾਹਿਬ ਪੰਚਕੂਲਾ, ਉਨੱਤੀ ਨੂੰ ਗੁਰਦੁਆਰਾ ਪੰਜੋਖਰਾ ਸਾਹਿਬ ਅੰਬਾਲਾ, ਜਿੱਥੇ ਗੁਰੂ ਸਾਹਿਬ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਨੇ ਗੂੰਗੇ ਤੋਂ ਗੀਤਾ ਦੇ ਅਰਥ ਕਰਵਾਏ ਸੀ। ਸੋ ਇਹ ਵੱਡੇ ਸਮਾਗਮ ਨੇ। ਉਸ ਤੋਂ ਬਾਅਦ ਅਸੀਂ ਜਿਹੜੀਆਂ ਧਾਰਮਿਕ ਚੋਣਾਂ ਨੇ ਉਹਦੇ ਵੱਲ ਵੀ ਰੁਖ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਆਜ਼ਾਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਜਿੰਨੇ ਵੀ ਮੈਂਬਰ ਸਾਹਿਬਾਨ ਚਾਲੀ ਜਿਹੜੇ ਅਹੁਦੇਦਾਰ ਨੇ, ਉਹ ਵੀ ਅਸੀਂ ਐਲਾਨਣੇ, ਕਿਉਂਕਿ ਮਹਾਂਪੁਰਸ਼ਾਂ ਨੇ ਕੱਲ੍ਹ ਵੀ ਇੱਕ ਪੰਥਕ ਇਕੱਤਰਤਾ ਲਈ ਮੀਟਿੰਗ ਕੀਤੀ ਸੀ ਕੁਰੂਕਸ਼ੇਤਰ, ਤੇ ਉਹਨਾਂ ਨੇ ਸਮਾਂ ਮੰਗਿਆ ਪੰਥਕ ਏਕਤਾ ਲਈ, ਚੌਵੀ ਤਰੀਕ ਦੀ ਫਿਰ ਮੀਟਿੰਗ ਰੱਖੀ ਹੈ। ਤੇ ਅਸੀਂ ਆਪਣੇ ਉਮੀਦਵਾਰਾਂ ਦਾ ਐਲਾਨ ਚੌਵੀ ਤਰੀਕ ਤੱਕ ਉਲੀਕਿਆ ਕਿ ਮਹਾਂਪੁਰਸ਼ ਪੰਥਕ ਏਕਤਾ ਲਈ ਜੋ ਉਪਰਾਲਾ ਕਰ ਰਹੇ ਸਾਰੇ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਦਾ ਦਿਨ ਹੈ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਸ਼੍ਰੋਮਣੀ ਅਕਾਲੀ ਦਲ ਆਜ਼ਾਦ ਅੱਜ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਆਇਆ ਹੈ, ਅਕਾਲ ਤਖਤ ਤੇ ਨਤਮਸਤਕ ਹੋਣ ਆਇਆ ਹੈ। ਅੱਜ ਅਸੀਂ ਮੱਥਾ ਟੇਕਣ ਆਏ ਹਾਂ। ਜਦੋਂ ਸਾਡੀ ਪਾਰਟੀ ਬਣੀ ਹੈ ਸ਼੍ਰੋਮਣੀ ਅਕਾਲੀ ਦਲ ਆਜ਼ਾਦ, ਆਜ਼ਾਦ ਪਾਰਟੀ ਬਣਾ ਕੇ, ਅਹੁਦੇਦਾਰ ਬਣਾ ਕੇ ਅੱਜ ਗੁਰੂ ਜੀ ਦੇ ਧੰਨਵਾਦ ਕਰਨ ਆਏ ਹਾਂ ਵਿਸ਼ੇਸ਼ ਤੌਰ ਤੇ। ਤੇ ਜੋ ਅਕਾਲ ਤਖਤ ਤੇ ਕਮੇਟੀ ਬਣੀ ਹੈ, ਉਹਨੂੰ ਕਮੇਟੀ ਨੂੰ ਰੱਦ ਕਰਨਾ ਚਾਹੀਦਾ ਹੈ ਤੇ ਜਿਹੜੀ ਪੰਥੀ ਕਮੇਟੀ ਉਹ ਬਣਾਉਣੀ ਚਾਹੀਦੀ ਹੈ। ਜੋ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਹਿਆ ਗਿਆ ਹੈ, ਉਹ ਬੜਾ ਮਾੜਾ ਕੰਮ ਕੀਤਾ ਗਿਆ ਹੈ ਤੇ ਬਹੁਤ ਹੀ ਮੰਦਭਾਗੀ ਗੱਲ ਹੈ। ਸ਼੍ਰੋਮਣੀ ਕਮੇਟੀ ਜਿਹੜੀ ਹਰਿਆਣੇ ਦੀ ਹੈ, ਸਿੱਖਾਂ ਦੀ ਕਮੇਟੀ ਹੈ, ਤੇ ਮੈਂ ਸਾਰੇ ਤੁਹਾਡੇ ਰਾਹੀਂ ਸਿੱਖਾਂ ਨੂੰ ਅਪੀਲ ਕਰਨਾ ਕਿ ਬਾਦਲਾਂ ਨੂੰ ਹਰਿਆਣੇ ਦੇ ਵਿੱਚ ਮੂੰਹ ਨਾ ਲਾਇਆ ਜਾਏ। ਸ਼੍ਰੋਮਣੀ ਅਕਾਲੀ ਦਲ ਆਜ਼ਾਦ ਜਿਹੜਾ ਹੈ, ਉਹਦੇ ਨੁਮਾਇੰਦਿਆਂ ਨੂੰ ਜਿਤਾਇਆ ਜਾਏ ਅਤੇ ਸ਼੍ਰੋਮਣੀ ਕਮੇਟੀ ਦੇ ਜਦੋਂ ਇਲੈਕਸ਼ਨ ਹੁਣ ਹੋਣੇ ਨੇ ਸ਼੍ਰੋਮਣੀ ਹਰਿਆਣਾ ਕਮੇਟੀ ਦੇ, ਬਾਦਲਾਂ ਨੂੰ ਮੂੰਹ ਨਾ ਲਾਇਆ ਜਾਏ।